ਮੈਮ, ਇੱਕ ਕਹਾਵਤ ਹੈ, ਪੰਜਾਬੀ ਚਿੱਠੀਆਂ ਨਹੀਂ ਪਾਉਂਦੇ, ਸਿੱਧਾ ਪਹੁੰਚ ਜਾਂਦੇ ਨੇ, ਤੇ ਅੱਜ ਵੀ ਪੰਜਾਬੀ ਜਿਹੜੇ ਸਿੱਧਾ ਪਹੁੰਚ ਰਹੇ ਨੇ।
ਹਾਂਜੀ, ਬਿਲਕੁਲ, ਇਹ ਕਹਾਵਤ ਬਿਲਕੁਲ ਠੀਕ ਹੈ ਕਿ ਅਸੀਂ ਜਿਹੜਾ ਹੈਗਾ ਉਹ ਸਿੱਧਾ ਜਾਣ ਵਿੱਚ ਜਿਹੜਾ ਹੈਗਾ ਉਹ ਯਕੀਨ ਰੱਖਦੇ ਹਾਂ। ਜਿੱਦਾਂ ਮੈਂ ਪਹਿਲਾਂ ਵੀ ਦੱਸਿਆ ਹੈ ਕਿ ਜਿਹੜੀਆਂ ਰਿਲੀਫ ਦੀਆਂ ਟਰਾਲੀਆਂ ਹੈਗੀਆਂ ਭਰ ਭਰ ਕੇ ਜਿਹੜੀਆਂ ਹੈਗੀਆਂ ਉਹ ਸਾਡੇ ਕੋਲ ਸਿੱਧੀਆਂ ਪਹੁੰਚ ਰਹੀਆਂ ਨੇ, ਕਈਆਂ ਦੀ ਸਾਨੂੰ ਇਨਫੋਰਮੇਸ਼ਨ ਵੀ ਨਹੀਂ ਹੈਗੀ। ਤੇ ਬਹੁਤ ਵਧੀਆ ਗੱਲ ਹੈ, ਅਸੀਂ ਸਾਰੇ ਪੰਜਾਬੀ ਜਿਹੜੇ ਹੈਗੇ ਉਹ ਪੰਜਾਬ ਲਈ ਇਕੱਠੇ ਹੋ ਕੇ ਆਪਣੇ ਹੀ ਸਾਰੇ ਭੈਣ ਭਰਾ ਨੇ ਜਿਹੜੇ ਉੱਥੇ ਇਫੈਕਟ ਹੋਏ ਨੇ, ਉਹਨਾਂ ਦੇ ਛੋਟੇ ਛੋਟੇ ਬੱਚੇ ਨੇ ਜਿਹੜੇ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਨੇ, ਉਹਨਾਂ ਦੇ ਘਰ ਜਿਹੜੇ ਹੈਗੇ ਉਹ ਡੁੱਬ ਗਏ ਨੇ, ਉਹਨਾਂ ਦੀਆਂ ਫਸਲਾਂ ਡੁੱਬ ਗਈਆਂ ਨੇ, ਉਹਨਾਂ ਕੋਲ ਜਿਹੜਾ ਵਿਚਾਰਿਆਂ ਕੋਲ ਥੋੜ੍ਹਾ ਬਹੁਤਾ ਸਮਾਨ ਸੀਗਾ ਸ਼ਾਇਦ ਉਹ ਵੀ ਵਹਿ ਗਿਆ ਹੈ ਜਿਹੜੀ ਵਹਾਣ ਇੰਨਾ ਵੱਧ ਜ਼ਿਆਦਾ ਆਇਆ ਹੈ ਨਦੀਆਂ ਦਾ। ਤੇ ਇਸ ਤੂਫਾਨ 'ਚ ਜਿਹੜਾ ਹੈਗਾ ਉਹ ਜਿਹੜੇ ਪੰਜਾਬੀ ਜਿਹੜੇ ਹੈਗੇ ਸਾਡੇ ਉਹਨਾਂ ਦੀ ਜੋ ਨੁਕਸਾਨ ਹੋਇਆ ਉਹਦੀ ਭਰਪਾਈ ਸ਼ਾਇਦ ਆਪਾਂ ਕਦੇ ਨਾ ਕਰ ਪਾਈਏ, ਪਰ ਉਹਨਾਂ ਦੀ ਮਦਦ ਜਿਹੜੀ ਹੈਗੀ ਉਹ ਪੂਰੀ ਪੂਰੀ ਕਰ ਸਕਦੇ ਹਾਂ, ਜਿਸ ਕਰਕੇ ਆਪਣੇ ਪੰਜਾਬੀ ਜਿਹੜੇ ਹੈਗੇ ਉਹ ਉੱਥੇ ਪਹੁੰਚ ਚੁੱਕੇ।
ਮੈਮ, ਜਿਸ ਤਰੀਕੇ ਨਾਲ ਅੱਜ ਪੂਰੇ ਪੰਜਾਬ ਨੂੰ ਆਪਦਾਗ੍ਰਸਤ ਘੋਸ਼ਿਤ ਕਰ ਦਿੱਤਾ ਹੈਗਾ, 23 ਦੇ 23 ਜ਼ਿਲ੍ਹੇ ਜਿਹੜੇ ਹੈਗੇ ਨੇ ਉਹ ਪ੍ਰਭਾਵਿਤ ਹੋ ਗਏ ਨੇ ਔਰ ਡੇਰਾ ਸੱਚਾ ਸੌਦਾ ਵੱਲੋਂ ਜਿਹੜਾ ਇੱਕ ਉਪਰਾਲਾ ਕੀਤਾ ਗਿਆ, ਉਹਨੂੰ ਕਿਵੇਂ ਦੇਖਦੇ?
ਬਿਲਕੁਲ ਜੀ, ਇਸ ਟਾਈਮ ਤੇ ਕਿਉਂਕਿ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਤੇ ਇਸ ਕਰਕੇ ਜਿਹੜੇ ਆਪਾਂ ਸਾਰੇ ਹੀ ਜ਼ਿਲ੍ਹੇ ਹੈਗੇ ਆ ਉਹ ਵਲਨਰੇਬਲ ਹੈਗੇ ਆ। ਇਸ ਟਾਈਮ ਆਪਣੀ ਸਥਿਤੀ ਸਾਰੇ ਕਿਤੇ ਹੀ ਨਾਜ਼ੁਕ ਬਣੀ ਹੋਈ ਹੈ। ਹੋ ਸਕਦਾ ਕਿਤੇ ਫਲੱਡ ਦਾ ਪਾਣੀ ਨਾ ਗਿਆ ਹੋਵੇ, ਪਰ ਇਸ ਤੋਂ ਇਲਾਵਾ ਜਿਹੜੀ ਬਾਰਿਸ਼ ਇੰਨੀ ਜ਼ਿਆਦਾ ਹੋ ਰਹੀ ਹੈ ਉਹਦੇ ਕਰਕੇ ਜਿਹੜੇ ਘਰ ਹੈ ਉਹ ਵੀ ਜਿਹੜੇ ਹੈਗੇ ਆ ਕਸ਼ਤੀਗ੍ਰਸਤ ਹੋ ਰਹੇ ਨੇ ਤੇ ਇਹਦੇ ਕਰਕੇ ਆਪਾਂ ਨੂੰ ਸਾਰਿਆਂ ਨੂੰ ਪੰਜਾਬੀਆਂ ਨੂੰ ਨਾਲ ਆਉਣ ਦੀ ਲੋੜ ਹੈ। ਤੇ ਇਸੇ ਉਪਰਾਲੇ ਤਹਿਤ ਜਿਹੜੇ ਡੇਰਾ ਸੱਚਾ ਸੌਦਾ ਵਾਲੇ ਜਿਹੜੇ ਫੋਲੋਅਰਸ ਨੇ ਬਾਬਾ ਜੀ ਦੇ, ਬਾਬਾ ਗੁਰਮੀਤ ਸਿੰਘ ਜੀ ਰਾਮ ਰਹੀਮ ਜੀ ਦੇ, ਉਹਨਾਂ ਨੇ ਆਪਣੀ ਇੱਕ ਅਲੱਗ ਆਰਮੀ ਜਿਹੜੀ ਹੈਗੀ ਉਹ ਤਿਆਰ ਕੀਤੀ ਹੋਈ ਹੈ। ਉਹ ਆਰਮੀ ਦੇ ਜਿਹੜੇ ਨੌਜਵਾਨ ਨੇ ਉਹ ਵੀ ਗਏ ਨੇ ਉੱਥੇ ਸੇਵਾ ਕਰਨ ਤੇ ਇਸ ਤੋਂ ਇਲਾਵਾ ਉਹਨਾਂ ਨੇ ਜਿਹੜੇ ਚਾਰੇ ਦੀਆਂ ਟਰਾਲੀਆਂ ਭੇਜੀਆਂ ਨੇ ਉੱਥੇ 50,000 ਜਿਹੜੀਆਂ ਹੈਗੀਆਂ ਰਾਸ਼ਨ ਦੀਆਂ ਕਿੱਟਾਂ ਗਈਆਂ ਨੇ ਤੇ 1000 ਹੀ ਤਰਪਾਲਾਂ ਗਈਆਂ ਨੇ ਤੇ ਹਲੇ ਇੱਕ ਪਹਿਲੀ ਜਿਹੜੀ ਹੈਗੀ ਉਹ ਇੰਸਟਾਲਮੈਂਟ ਗਈ ਹੈ। ਇਸ ਤੋਂ ਬਾਅਦ ਇਹਨਾਂ ਨੇ ਹੋਰ ਵੀ ਜ਼ਿਆਦਾ ਭੇਜਣੀਆਂ ਨੇ ਤੇ ਮੈਂ ਇਹਨਾਂ ਦੀ ਧੰਨਵਾਦੀ ਵੀ ਹਾਂ ਤੇ ਇਹਨਾਂ ਨੂੰ ਵਧਾਈ ਵੀ ਦਿੰਦੀ ਹਾਂ ਕਿ ਇਹ ਅੱਗੇ ਆਏ ਤੇ ਇਹਨਾਂ ਨੇ ਆਪਣੇ ਪੰਜਾਬੀਆਂ ਦੀ ਜਿਹੜੀ ਹੈਗੀ ਉਹ ਮਦਦ ਕਰਨ ਦਾ ਫੈਸਲਾ ਲਿਆ।
ਅੱਜ ਜਿਹੜਾ ਹੈਗਾ ਪੰਜਾਬ ਪੂਰਾ ਆਪਦਾ ਦੇ ਗ੍ਰਸਤ ਹੋ ਚੁੱਕਿਆ ਹੈਗਾ, 23 ਦੇ 23 ਜ਼ਿਲ੍ਹੇ ਜਿਹੜੇ ਪ੍ਰਭਾਵਿਤ ਹੋ ਗਏ ਨੇ ਤੇ ਡੇਰਾ ਸੱਚਾ ਸੌਦਾ ਵੱਲੋਂ ਅੱਜ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਹੈਗਾ। ਕੀ ਕੀ ਜਿਹੜੀਆਂ ਚੀਜ਼ਾਂ ਭੇਜੀਆਂ ਗਈਆਂ ਨੇ ਔਰ ਅੱਗੇ ਕਿੱਦਾਂ ਚੱਲੇਗਾ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਅੱਜ ਜੋ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ ਹੈ, ਕਾਫੀ ਜ਼ਿਲ੍ਹੇ ਜੋ ਪਾਣੀ ਦੇ ਵਿੱਚ ਘਿਰੇ ਹੋਏ ਹੈ, ਲੋਕ ਪਾਣੀ ਦੇ ਵਿੱਚ ਘਿਰੇ ਹੋਏ ਹੈ, ਤਾਂ ਉਹਨਾਂ ਨੂੰ ਦੇਖਦੇ ਹੋਏ ਹਜ਼ੂਰ ਮਹਾਰਾਜ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾਂ ਡੇਰਾ ਸੱਚਾ ਸੌਦਾ ਸਰਸਾ ਵੱਲੋਂ
ਆਵਾਜ਼ ਇਹਦੇ ਚ ਲੈਣੀ ਉੱਚੀ।
ਲਗਭਗ 1000 ਕਿੱਟ ਹੈ ਜੋ ਰਾਸ਼ਨ ਦੀ, ਤਰਪਾਲਾਂ 50 ਟਰਾਲੀਆਂ ਲਗਭਗ ਹਰੇ ਚਾਰੇ ਦੀਆਂ, ਮੱਛਰਦਾਨੀਆਂ, ਹੋਰ ਵੀ ਕਾਫੀ ਸਮਾਨ ਹੈ ਜੋ ਪਹਿਲੀ ਖੇਪ ਹੈ ਇੱਕ ਵਾਰ ਜੋ ਡੇਰਾ ਸੱਚਾ ਸੌਦਾ ਸਰਸਾ ਦੀ ਸਾਧਨਾ ਵਿੱਚ ਗ੍ਰੀਨੈਸ ਵੈਲਫੇਅਰ ਫੋਰਸ ਜਾ ਕੇ, ਜਿਹਦੇ ਵਿੱਚ ਤਿੰਨ ਚਾਰ ਪੁਆਇੰਟ ਅਸੀਂ ਰੱਖੇ ਹੈ, ਜਿਹੜਾ ਕਿ ਮੋਗਾ ਜ਼ਿਲ੍ਹੇ ਦੇ ਵਿੱਚ ਇੱਥੋਂ ਲਗਭਗ 100 ਦੇ ਕਰੀਬ ਸੇਵਾਦਾਰ ਸਾਧਨਾ ਦੀ ਗ੍ਰੀਨੈਸ ਵੈਲਫੇਅਰ ਫੋਰਸ ਵਿੱਚ ਦੇ ਮੈਂਬਰ, ਤਾਂ ਹੋਰ ਵੀ ਕਾਫੀ ਪੁਆਇੰਟ ਅਸੀਂ ਰੱਖੇ ਹੈ ਜੋ ਪਹਿਲੀ ਖੇਪ ਇਹ ਜਾ ਕੇ। ਤਾਂ ਦੂਸਰੀ ਬੇਨਤੀ, ਅਸੀਂ ਪਹਿਲਾਂ ਜਾ ਕੇ ਜੋ ਪ੍ਰਸ਼ਾਸਨ ਹੈ, ਡੀਸੀ ਸਾਹਿਬਾਨਾਂ ਤੋਂ ਜਾ ਕੇ ਜਾਇਜ਼ਾ ਲਿਆ ਵੀ ਕਿਸ ਚੀਜ਼ ਦੀ ਲੋੜ ਹੈ ਪਹਿਲਾਂ, ਕਿੱਥੇ ਲੋੜ ਹੈ, ਤਾਂ ਉਹ ਪ੍ਰਸ਼ਾਸਨ ਨੇ, ਡੀਸੀ ਸਾਹਿਬਾਨ, ਉਹਨਾਂ ਨੇ ਜੋ ਵੀ ਆਦੇਸ਼ ਦਿੱਤੇ ਵੀ ਜੋ ਵੀ ਚੀਜ਼ ਚਾਹੀਦੀ ਹੈ, ਕਿੱਥੇ ਚਾਹੀਦੀ ਹੈ, ਇੱਕ ਵਾਰ ਅਸੀਂ ਉਹਦੇ ਮੁਤਾਬਕ ਹੀ ਭੇਜ ਰਹੇ ਹਾਂ। ਔਰ ਜੋ ਇਹਦਾ ਵੰਡਣਾ ਹੈ, ਉਹ ਵੀ ਅਸੀਂ ਪ੍ਰਸ਼ਾਸਨ ਦੀ ਰਾਏ ਦੇ ਮੁਤਾਬਕ, ਜਿੱਥੇ ਪ੍ਰਸ਼ਾਸਨ ਕਹੇਗਾ, ਹੁਕਮ ਆਦੇਸ਼ ਦੇਗਾ, ਉਹਦੇ ਮੁਤਾਬਕ ਅਸੀਂ ਜਾ ਕੇ ਟਰੈਕਟਰ ਟਰਾਲੀਆਂ ਤੇ ਜਾਂ ਜਿਵੇਂ ਵੀ ਸਾਨੂੰ ਜਾਣਾ ਪਵੇ, ਸਾਡੀ ਗ੍ਰੀਨੈਸ ਹੈ, ਉਹ ਜਾ ਕੇ ਘਰ ਘਰ ਅਸੀਂ ਪਹੁੰਚਾਵਾਂਗੇ।
ਹੁਣ ਜਿਹੜੀ ਇਹ ਰਾਸ਼ਨ ਸਮੱਗਰੀ ਤੁਸੀਂ ਕਿੱਥੇ ਪਹੁੰਚਾ ਰਹੇ ਆ?
ਇਹ ਜੀ ਆਪਣਾ ਅਜਨਾਲਾ, ਅੰਮ੍ਰਿਤਸਰ ਦੇ ਵਿੱਚ ਅਜਨਾਲਾ 'ਚ, ਔਰ ਦੂਸਰਾ ਪੁਆਇੰਟ ਸਾਡਾ ਆਪਣਾ ਗੁਰਦਾਸਪੁਰ ਵੀ ਹੈ, ਸਾਡੀ ਟੀਮ ਗਈ ਹੋਈ ਹੈ, ਹੁਸ਼ਿਆਰਪੁਰ ਵੀ ਸਾਡੀ ਟੀਮ ਗਈ ਹੋਈ ਹੈ, ਪਠਾਨਕੋਟ ਵੀ ਸਾਡੀ ਟੀਮ ਗਈ ਹੋਈ ਹੈ, ਔਰ ਫਾਜ਼ਿਲਕਾ, ਤਰਨਤਾਰਨ, ਆਪਣਾ ਫਿਰੋਜ਼ਪੁਰ ਵੀ ਕਈ ਪੁਆਇੰਟਾਂ ਤੇ ਸਾਡੇ ਜੋ ਅੱਡੋ ਅੱਡ ਟੀਮਾਂ ਗਈਆਂ ਹੋਈਆਂ।